Star AG news channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG NEWS channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਬਾਬਾ ਸਾਹਿਬ ਤੁਹਾਡੀ ਸੱਚ। ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੱਚ। ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਦੀ ਨੇਕ ਕਮਾਈ।
ਜਿੰਨੇ ਸੁੱਤੀ ਕੌਮ ਜਗਾਈ। ਕਿ ਅੱਜ ਮੂਲ ਨਿਵਾਸੀ ਸਮਾਜ ਦੇ ਜਥੇਬੰਦੀਆਂ ਸੀਪੀਐਫ ਅੰਮ੍ਰਿਤਸਰ ਦੇ ਆਫਿਸ ਦੇ ਬਾਹਰ ਪਹੁੰਚੀਆਂ ਸੀ ਤੇ ਜਿਹੜਾ ਸੀਪੀ ਸਾਹਿਬ ਨੂੰ ਮਿਲਿਆ ਗਿਆ ਆ, ਕਿਉਂਕਿ ਦੋ ਵਾਰੀ ਪਹਿਲਾਂ ਵੀ ਧਰਨਾ ਪੋਸਟਪੋਨ ਕੀਤਾ ਗਿਆ। ਅਗਰ ਪ੍ਰਸ਼ਾਸਨ ਨੂੰ ਅਸੀਂ ਪ੍ਰਸ਼ਾਸਨ ਦੀ ਬਾਰ-ਬਾਰ ਮੰਨਦੇ ਆ, ਪਰ ਪ੍ਰਸ਼ਾਸਨ ਸਾਡੀ ਇੱਕ ਵਾਰੀ ਵੀ ਨਹੀਂ ਮੰਨਦਾ, ਕਿਉਂਕਿ ਪਹਿਲਾਂ ਵੀ ਚੌਵੀ ਤਰੀਕ ਨੂੰ ਜਿਹੜਾ ਧਰਨਾ ਪੋਸਟਪੋਨ ਕੀਤਾ ਗਿਆ, ਉਸ ਤੋਂ ਬਾਅਦ ਫਿਰ ਇਹਨਾਂ ਨੇ ਕਿਹਾ ਕਿ ਇਲੈਕਸ਼ਨ ਹੈ, ਉਸ ਤੋਂ ਬਾਅਦ ਫਿਰ ਇਹਨਾਂ ਨੇ ਕਿਹਾ ਘੱਲੂਘਾਰਾ ਦੇ ਸੰਬੰਧ ਵਿੱਚ, ਫਿਰ ਅਸੀਂ ਇਹਨਾਂ ਦੀ ਮੰਨੀ। ਫਿਰ ਹੁਣ ਇਹਨਾਂ ਨੇ ਕਿਹਾ ਕਿ ਸੀਪੀ ਸਾਹਿਬ ਚੇਂਜ ਹੋ ਗਏ ਨੇ, ਚਲੋ ਨਵੇਂ ਪੁਲਿਸ ਕਮਿਸ਼ਨਰ ਸਾਹਿਬ ਸੀਪੀ ਸਾਹਿਬ ਆਏ ਨੇ, ਅਸੀਂ ਉਹਨਾਂ ਦੀ ਜਿਹੜੇ ਕਿ ਉਹਨਾਂ ਦੀ ਡਿਊਟੀ ਨੂੰ ਵੀ ਮੱਦੇਨਜ਼ਰ ਰੱਖਦੇ ਕਿ ਉਹਨਾਂ ਨੂੰ ਹਲੇ ਮਸਲੇ ਦਾ ਪਤਾ ਨਹੀਂ ਆ, ਪਰ ਅਸੀਂ ਉਹਨਾਂ ਨੂੰ ਇੱਥੇ ਜਿਹੜਾ ਹੁਣ ਨਾਅਰੇਬਾਜ਼ੀ ਕੀਤੀ ਆ, ਅਸੀਂ ਸੀਪੀ ਅੰਮ੍ਰਿਤਸਰ ਨੂੰ ਦੱਸਣਾ ਚਾਹੁੰਦੇ ਜਿਹੜੇ ਨਵੇਂ ਆਏ ਨੇ ਕਿ ਤੁਹਾਡਾ ਜਿਹੜਾ ਨਿਚਲਾ ਪ੍ਰਸ਼ਾਸਨ ਆ ਉਹ ਇੰਨਾ ਕੁ ਢਿੱਲਾ ਆ, ਢਿੱਲੀ ਕਾਰਗੁਜ਼ਾਰੀ ਆ। ਜਦੋਂ ਜਿਹੜੇ ਪਹਿਲ ਦੇ ਆਧਾਰ 'ਤੇ ਜਿਹੜੇ ਜਿਹੜੇ ਸੰਬੰਧਿਤ ਸਹੀ ਤਰੀਕੇ ਨਾਲ ਜਾਂਚ ਕਰਕੇ ਜੇ ਮਸਲਾ ਪਰਚਾ ਹੁੰਦਾ ਤਦ ਵੀ ਦੱਸ ਦਿਓ, ਨਹੀਂ ਹੁੰਦਾ ਤਦ ਵੀ ਦੱਸ ਦਿਓ ਕਿ ਨਹੀਂ ਜੀ ਇਹ ਝੂਠਾ ਵਾ। ਪਰ ਇਹ ਹਮੇਸ਼ਾ ਹੀ ਮੂਲ ਨਿਵਾਸੀ ਸਮਾਜ ਨੂੰ ਲਾਰਿਆਂ 'ਚ ਰੱਖਦੇ ਨੇ। ਪਰ ਅਸੀਂ ਇਹ ਕੰਨ ਖੋਲ੍ਹ ਕੇ ਸੁਣ ਲੈਣ, ਅਗਰ ਵੀਰਵਾਰ ਤੱਕ ਜਿੰਨੇ ਵੀ ਮਸਲੇ ਨੇ ਮੂਲ ਨਿਵਾਸੀ ਸਮਾਜ ਦੇ ਅਗਰ ਉਹ ਸਹੀ ਤਰੀਕੇ ਨਾਲ ਜਾਂਚ ਕਰਕੇ ਉਹ ਕਰ ਦਿੰਦੇ ਨੇ ਠੀਕ ਆ, ਨਹੀਂ ਤੇ ਜਿਹੜਾ ਸ਼ੁੱਕਰਵਾਰ ਨੂੰ ਸੀਪੀ ਦਫ਼ਤਰ ਦੇ ਬਾਹਰ ਜਿਹੜਾ ਵੱਡੇ ਪੱਧਰ 'ਤੇ ਘਿਰਾਓ ਕੀਤਾ ਜਾਏਗਾ, ਉਹ ਘਿਰਾਓ ਚਾਹੇ ਹੁਣ ਸੜਕ ਤੱਕ ਜਾਵੇ, ਉਹਦੀ ਜ਼ਿੰਮੇਵਾਰੀ ਜਿਹੜੇ ਨਿਚਲੇ ਪ੍ਰਸ਼ਾਸਨ ਜਿਨ੍ਹਾਂ ਕੋਲ ਜਿਹੜੀਆਂ ਇਨਕੁਆਇਰੀਆਂ ਪੈਂਡਿੰਗ ਪਈਆਂ ਹੋਈਆਂ ਵਾ ਉਹ ਜ਼ਿੰਮੇਵਾਰ ਹੋਣਗੇ ਜੋ ਜੋ ਵੀ ਉੱਥੇ ਨੁਕਸਾਨ ਹੋਇਆ। ਤੇ
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਸਤਿਗੁਰੂ ਮਲਕੀਤਨਾਥ ਮਹਾਰਾਜ ਕੀ ਜੈ। ਜੈ ਭੀਮ, ਸੋ ਅੱਜ ਦਾ ਜਿਹੜਾ ਇੱਥੇ ਸਮਾਜ ਦੇ ਵੱਖ-ਵੱਖ ਮਸਲਿਆਂ ਨੂੰ ਲੈ ਕੇ ਜਿਹੜਾ ਸੀਪੀ ਸਾਹਿਬ ਨੂੰ ਮਿਲੇ ਆ, ਉਹ ਜਿਹੜਾ ਦਸ ਤਰੀਕ ਦਾ ਧਰਨਾ ਪ੍ਰਦਰਸ਼ਨ ਰੱਖਿਆ ਸੀ ਉਹ ਸ਼ਹੀਦੀ ਦਿਹਾੜੀ ਕਰਕੇ ਗੁਰੂ ਅਰਜਨ ਦੇਵ ਜੀ ਦੇ ਕਰਕੇ ਪੋਸਟਪੋਨ ਕੀਤਾ ਗਿਆ ਔਰ ਸੀਪੀ ਸਾਹਿਬ ਨੂੰ ਅੱਜ ਮਿਲੇ ਆ ਔਰ ਜੇ ਉਹ ਨਵੇਂ ਆਏ ਆ ਔਰ ਉਹਨਾਂ ਸਾਨੂੰ ਕੋਲ ਦੋ ਤਿੰਨ ਦਿਨ ਦਾ ਸਮਾਂ ਮੰਗਿਆ ਵਾ।
ਜੈ ਸੰਵਿਧਾਨ।
ਅਗਰ ਇਹ ਵੀਰਵਾਰ ਤੱਕ ਸਾਡੇ ਸਮਾਜ ਦੇ ਮਸਲੇ ਨਾ ਹੱਲ ਹੋਏ ਤਾਂ ਸ਼ੁੱਕਰਵਾਰ ਵਾਲੇ ਦਿਨ ਇਸੇ ਜਗ੍ਹਾ 'ਤੇ ਹੀ ਵੱਡੇ ਇਕੱਠ ਦੇ ਨਾਲ ਵਾਲਮੀਕ ਸਮਾਜ ਵੱਲੋਂ ਜਿਹੜਾ ਕਿ ਮਜ਼੍ਹਬੀ ਸਿੱਖ ਸਮਾਜ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾਊਗਾ।
ਮਹਾਰਾਜ ਜੀ, ਪਹਿਲੋਂ ਵੀ ਦੋ ਵਾਰੀ ਆਸ਼ਵਾਸਨ ਦਵਾਇਆ ਗਿਆ ਪੁਲਿਸ ਵੱਲੋਂ, ਪਰ ਕੋਈ ਕਾਰਵਾਈ ਨਹੀਂ ਹੋਈ।
ਉਹ ਜੀ ਜਿਹੜਾ ਪਹਿਲਾਂ ਆਸ਼ਵਾਸਨ ਦਵਾਇਆ ਗਿਆ ਸੀ, ਪਰ ਉਹ ਜਿਹੜਾ ਇਲੈਕਸ਼ਨ ਕਰਕੇ ਤੇ ਘੱਲੂਘਾਰੇ ਕਰਕੇ ਜਿਹੜਾ ਪੋਸਟਪੋਨ ਹੋਇਆ ਵਾ। ਅਗਰ ਹੁਣ ਤੇ ਸਾਰੇ
ਕਿਉਂਕਿ ਪਹਿਲੋਂ ਵੀ ਕਦੋਂ ਆਪਾਂ ਖਬਰ ਕੀਤੀ ਸੀਗੀ, ਪੁਲਿਸ ਮੁਲਾਜ਼ਮ ਆਪ ਆ ਕੇ ਵਾਈਟ ਦੇ ਗਏ ਸੀ ਵੀ ਆਪਾਂ ਤੁਹਾਡਾ ਅੱਠ ਤਰੀਕ ਤੱਕ ਮਸਲਾ ਹੱਲ ਕਰ ਦਾਂਗੇ, ਫਿਰ ਵੀ ਨਹੀਂ ਹੋਇਆ, ਫਿਰ ਕਾਰਨ ਕੀ ਸਮਝਦੇ?
ਹੂੰ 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 ਕਾਰਨ ਜੀ ਇਹ ਪ- ਪੁਲਿਸ ਦੀ ਫਿਰ ਢਿੱਲੀ ਕਾਰਗੁਜ਼ਾਰੀ ਸਮਝਾਂਗੇ, ਜਿਹੜਾ ਕਿ ਸਮਾਜ ਨੂੰ ਬਾਰ-ਬਾਰ ਆਸ਼ਵਾਸਨ ਦੇ ਕੇ ਸਿਰਫ ਝੂਠੇ ਝੂਠੇ ਲਾਰੇ ਲਾ ਰਹੇ ਆ।
ਹੂੰ ਹੁਣ ਲਾਸਟ ਹੋਏਗਾ ਜੀ ਕਿਹੜਾ ਉਹ ਨਹੀਂ ਦੇਰ ਤੱਕ ਤਿੱਖਾ ਵਿਰੋਧ ਹੋਏਗਾ।
ਇਹ ਲਾਸਟ ਹੀ ਆ ਜੀ, ਇਹ ਤੋਂ ਇਹ ਤੇ ਫਿਰ ਆਉਣ ਵਾਲਾ ਸਮਾਂ ਹੀ ਦੱਸੂਗਾ ਜੀ।